ਇਹ ਇੱਕ ਰੌਲਾ ਹੋਰ ਪੈ ਗਿਆ, ਚਲੋ ਮੈਂ ਇੱਦਾਂ ਹੀ ਸ਼ੁਰੂ ਕਰ ਦਿੰਦਾ ਅੱਗੇ ਨੂੰ।
ਜੀ।
ਉਧਰ Rahul Gandhi ਸਾਹਿਬ ਤੇ Ravneet Bittu ਜੀ ਆਹਮੋ ਸਾਹਮਣੇ ਹੋਏ। ਆਹਮੋ ਸਾਹਮਣੇ ਕਿੱਦਾਂ ਹੋਏ ਵੀ ਜਿਵੇਂ ਪੁਰਾਣੇ ਯਾਰ ਜਦੋਂ ਹੁੰਦੇ ਆ ਜਾਂ ਤੇ ਜੱਫੀ ਪਾ ਕੇ ਮਿਲਦੇ ਆ ਤੇ ਜਾਂ ਫਿਰ ਅੱਖਾਂ 'ਚ ਖੂਨ ਉਤਰਿਆ ਹੁੰਦਾ, ਕਿਉਂਕਿ ਨੇੜੇ ਵਾਲੇ ਨੂੰ ਤੁਹਾਡੀਆਂ ਨੇੜੇ ਦੀਆਂ ਗੱਲਾਂ ਪਤਾ ਹੁੰਦੀਆਂ ਨੇ।
ਹੂੰ
Rahul Gandhi ਸਾਹਿਬ ਕਹਿੰਦੇ ਵੀ ਵਾਪਸ ਆਉਂਗੇ, ਨਾਲ ਉਹ ਸ਼ਬਦ ਜਿਹੜਾ ਇੱਕ ਗਦਾਰ ਉਹਨਾਂ ਨੇ ਵਰਤ ਲਿਆ ਵੀ ਪਾਰਟੀ ਛੱਡ ਕੇ ਗਏ ਹੋ। ਉਧਰੋਂ ਬਿੱਟੂ ਸਾਹਿਬ ਫਿਰ ਉਹ ਵੀ ਅੱਖਾਂ 'ਚ ਖੂਨ ਤਾਰੀ ਫਿਰਦੇ, ਹੱਥ ਕਹਿੰਦੇ ਉਹਨਾਂ ਨੇ ਨਹੀਂ ਮਿਲਾਇਆ, ਤੇ ਉਹ ਗਾਂਹ ਇਹਨਾਂ ਨੂੰ ਵਧਾਈ ਦੇ ਕੇ ਜਾਂਦੇ ਜਾਂਦੇ।
ਹੂੰ
ਇਹ ਕੀ ਮਸਲਾ ਜਿਹਾ ਚੱਲ ਰਿਹਾ? ਹੱਲ ਉੱਥੇ, ਮੁੱਦਾ ਉੱਥੇ ਵੀ ਕੋਈ ਨਹੀਂ, ਉੱਥੇ ਵੀ ਆਹੀ ਮੁੱਦੇ ਆ ਬਸ।
ਮੁੱਦਾ ਬਹੁਤ ਵੱਡਾ ਸੀ, ਪਰ ਰੌਲਾ ਇਹ ਆ ਕਿ ਸਿਆਸੀ ਡਰਾਮੇਬਾਜ਼ੀ ਹਾਵੀ ਹੋ ਜਾਂਦੀ ਹੈ।
ਹੂੰ।
ਮੈਂ ਤੁਹਾਨੂੰ ਥੋੜਾ ਜਿਹਾ ਪਿਛੋਕੜ ਚ ਲੈ ਜਾਵਾਂ ਤੇ ਮੁੱਦਾ ਕੀ ਆ? ਮੁੱਦਾ ਸੀ ਨਰਵਨੇ ਜੀ ਦੀ ਕਿਤਾਬ ਦਾ, ਜਿਹੜਾ ਮੈਂ ਤੁਹਾਨੂੰ ਟਾਈਮ ਲਾਈਨ ਸਮੇਤ ਜੋ ਕੈਰਵਾਂ ਦੇ ਵਿੱਚ ਅੰਸ਼ ਛਪੇ ਸਨ ਉਹਨਾਂ ਨੂੰ ਡਾਊਨਲੋਡ ਕਰਕੇ ਪ੍ਰਿੰਟ ਆਊਟ ਕਢਾ ਕੇ ਤੇ ਤੁਹਾਨੂੰ ਦੱਸਤਾ ਕਿ ਅਸਲ 'ਚ ਆਹ ਰੌਲਾ ਹੈ।
ਕਿਤਾਬ ਦਾ। ਜੀ। ਹੂੰ।
ਠੀਕ ਹੈ ਜੀ।
ਜੀ।
ਅੱਛਾ, ਨਰਿੰਦਰ ਮੋਦੀ ਹੋਰਾਂ ਦੀ ਖੁਦ ਦੀ ਵੀਡੀਓ ਅੱਜ ਵਾਇਰਲ ਹੋਈ ਆ, ਜਿਹਦੇ ਵਿੱਚ ਉਹ ਇੱਕ ਕਿਤਾਬ ਦਾ ਉੱਥੇ ਸੰਸਦ ਦੇ ਵਿੱਚ ਹਵਾਲਾ ਦੇਣ ਡਏ ਆ। ਤੇ ਹੁਣ ਸਪੀਕਰ ਬਿੜਲਾ ਸਾਹਿਬ, ਬਿੜਲਾ ਸਾਹਿਬ ਕਹਦੇ ਕਿ ਬਈ ਉਹ ਤੇ ਨਾ ਕਹਿ ਲਓ ਕਿ ਵਨ ਸਾਈਡਡ ਪਲੇਅਰ ਹੀ ਆ।
ਹੂੰ। ਹੂੰ।
ਉਹ ਨਰਿੰਦਰ ਮੋਦੀ ਜੀ ਦੀ ਵੀਡੀਓ ਵਾਇਰਲ ਹੈ ਜਿਹਦੇ 'ਚ ਉਹ ਇੱਕ ਕਿਤਾਬ ਨੂੰ ਕੋਟ ਕਰ ਰਹੇ ਆ ਬਾਈ ਨੇਮ।
ਜੀ।
ਇਹ ਕਹਿੰਦੇ ਕਿ ਕਿਤਾਬ ਤੇ ਗੱਲ ਨਹੀਂ ਕੀਤੀ ਜਾ ਸਕਦੀ, ਜਦ ਕਿ ਕੈਰਵਾਨ ਮੈਗਜ਼ੀਨ ਨੇ ਸਾਰਾ ਕੁਝ ਛਾਪਿਆ। ਲਓ, ਉੱਥੋਂ ਰੌਲਾ ਸ਼ੁਰੂ ਹੋਇਆ।
ਜੀ।
ਉਸ ਤੋਂ ਬਾਅਦ ਆਪਣੇ ਵੀ ਕੁਝ ਸ਼ਰਾਰਤੀ ਬੱਚੇ ਹੈਗੇ ਨੇ Raja Warring ਵਰਗੇ, ਇਹਨਾਂ ਨੇ ਕੱਲ ਪੇਪਰ ਪੂਪਰ ਮਾਰੇ ਚੱਕ ਕੇ, ਇਹ ਸੱਤ ਅੱਠ ਜਿਹੜੇ ਮੁਅੱਤਲ ਕਰਤੇ ਉਹਨਾਂ ਆਖਿਆ ਸਾਰੇ ਬਾਹਰ ਕਰ ਦਿਓ ਪੂਰੇ ਸੈਸ਼ਨ 'ਚ।
ਹਾਂਜੀ। ਹੂੰ। ਹਾਂ।
ਤੁਹਾਨੂੰ ਪਤਾ ਫਿਰ ਉੱਥੇ ਸਖਤਾਈਆਂ ਬੜੀਆਂ ਹੁੰਦੀਆਂ, ਉਹ ਤੇ ਜੋ ਮਰਜ਼ੀ। ਦੇਖੋ, ਜਿਹੜਾ ਵਿਰੋਧੀ ਧਿਰ ਦਾ ਆਗੂ ਹੁੰਦਾ ਨਾ, ਜਿਵੇਂ Rahul Gandhi ਆ, Rahul Gandhi ਨੂੰ ਸੁਣਨਾ ਪਵੇਗਾ, ਕਿਉਂਕਿ Rahul Gandhi ਦੇਸ਼ ਦੀ ਵਿਰੋਧੀ ਧਿਰ ਦਾ ਨੇਤਾ ਹੈ।
ਜੀ। ਨੇਤਾ, ਬਿਲਕੁਲ।
ਤਾਂ ਹੀ ਤੁਸੀਂ ਦੇਖੋਗੇ Rahul Gandhi ਨੂੰ ਬਹੁਤ ਟਾਈਮ ਮਿਲਦਾ ਹੈ ਸੰਸਦ 'ਚ ਬੋਲਣ ਵਾਸਤੇ, ਪਰ Rahul Gandhi ਨੂੰ ਬੋਲਣ ਨਹੀਂ ਦਿੱਤਾ ਜਾਂਦਾ, ਪੱਖਪਾਤ ਹੈ।
ਹੂੰ। ਜੀ।
ਅੱਛਾ, ਇਹ ਬੋਲੇ ਨੇ ਮਾੜਾ ਮੋਟਾ ਕਾਗਜ਼ ਪੱਤਰ ਸੁੱਟਿਆ, ਜਿਵੇਂ ਸ਼ਰਾਰਤੀ ਬੱਚੇ ਕਲਾਸ 'ਚ ਇੱਧਰ ਜਹਾਜ਼ ਬਣਾ ਕੇ ਉਡਾਤਾ, ਉੱਧਰ ਖਰਗੋਸ਼ ਬਣਾ ਕੇ ਮਾਰਤਾ, ਉਹ ਇਹਨਾਂ ਨੂੰ ਮੁਅੱਤਲ ਕਰ ਦਿੱਤਾ।
ਜੀ। ਹੂੰ।
ਇਹ ਸਾਰੇ ਵਿਹਲੇ ਸਨ। ਅੱਛਾ, ਅੱਜ ਕੀ ਕੀਤਾ Rahul Gandhi ਨੇ? ਉਹ ਕਹਿੰਦੇ ਜੀ ਅਨਪਬਲਿਸ਼ਡ ਕਿਤਾਬ ਨੂੰ ਤੁਸੀਂ ਕੋਟ ਨਹੀਂ ਕਰ ਸਕਦੇ। ਇਹਨਾਂ ਨੇ ਕਿਤਾਬ ਦੀ ਹਾਰਡ ਕਾਪੀ ਕਢਾ ਲਈ।
ਹੂੰ। ਪਿਆ ਚੱਕੋ ਹੈ, ਆਹ ਲੈ ਚੱਕ, ਮੈਂ ਆ ਗਿਆ।
ਆ ਲੈ, ਹਾਂ। ਅੱਛਾ, ਇਹ ਕਿਤਾਬ ਲੈ ਕੇ ਆ ਗਏ, ਕਿਆ ਚੱਕੋ ਕਿਤਾਬ। ਮੈਂ ਤੁਹਾਨੂੰ ਕਿਹਾ ਸੀ ਨਾ, ਉਹ ਕਿਤਾਬ ਆਈ ਹੋਈ ਆ ਮਾਰਕੀਟ ਦੇ ਵਿੱਚ।
ਜੀ।
ਸਾਹਿਬ, ਗੱਲ ਇਹ ਆ ਕਿ ਹੁਣ ਜਦੋਂ ਸਾਡੇ ਲੋਕ ਪੜ੍ਹਦੇ ਹੀ ਘੱਟ ਆ ਤੇ ਕੀ ਪਤਾ ਇਹਨਾਂ ਨੂੰ ਕਿਤਾਬ।
ਹੂੰ।
ਤੇ ਇੱਥੇ ਕਈ ਇਹੋ ਇੱਕ ਨਾ ਰਸ਼ੀਆ ਦੀ ਵੈਬਸਾਈਟ ਸੀਗੀ, ਉਹ ਹੁਣ ਤੇ ਇਹਨਾਂ ਨੇ ਪਾਬੰਦ ਕਰ ਦਿੱਤੀ ਆ ਲਾਇਬ੍ਰੇਰੀ ਦੀ, ਹਜ਼ਾਰਾਂ ਕਿਤਾਬਾਂ ਪਈਆਂ ਨੇ ਉਹਦੇ 'ਚ, ਜਿਹੜੀ ਮਰਜ਼ੀ ਕੱਢ ਲਓ, ਡਾਊਨਲੋਡ ਕਰ ਲਓ, ਖੁੱਲਾ ਖਾਤਾ ਸੀਗਾ।
ਜੀ। ਹੂੰ।
ਫਿਰ ਇਹਨਾਂ ਦੇ ਪਬਲਿਸ਼ਰ ਜਿਹੜੇ ਰੋਂਦੇ ਸੀਗੇ, ਉਹਨਾਂ ਨੂੰ ਘਾਟਾ ਹੁੰਦਾ ਸੀ, ਉਹ ਫਿਰ ਬੈਨ ਕਰ ਦਿੱਤਾ।
ਹੂੰ। ਹਾਂ, ਘਾਟਾ ਪੈਂਦਾ ਬਿਲਕੁਲ।
ਤੇ ਅੱਛਾ, ਇਹ ਕੱਢ ਲਿਆ ਹਾਰਡ ਕਾਪੀ, ਉਹ ਅੱਜ ਵੀ ਮਸਲਾ ਉੱਥੇ ਦਾ ਉੱਥੇ।
ਹੂੰ।
ਤੇ ਉਹ ਜਿਹੜੇ Raja Warring ਹੋਰੀ ਤੇ ਉਹ ਦੁਆਰ, ਪ੍ਰਵੇਸ਼ ਦੁਆਰ, ਹੁਣ ਦੁਆਰ ਦੁਆਰ ਇੱਕ ਤਾਂ ਨਾ ਫਲਾਣੇ ਦੁਆਰਾ ਵੱਲੋਂ ਇੱਕ ਦੁਆਰ ਹੁੰਦਾ, ਰੰਗਪੁਰ ਰੰਗ ਲਾਉਣ ਵਾਲੀਏ ਵਸਦੇ ਦੁਆਰੇ ਤੇਰੇ ਰਹਿਣ ਨੀ।
ਹੂੰ। ਹੂੰ।
ਦੁਆਰ, ਬੂਹਾ, ਦਰਵਾਜ਼ਾ, ਚੌਖਟ, ਇਹ ਉੱਥੇ ਦੁਆਰ 'ਚ ਖੜੇ ਸੀ, ਖੜੇ ਨਹੀਂ ਬੈਠੇ ਸੀ।
ਜੀ ਜੀ। ਹੂੰ। ਹੂੰ ਹੂੰ।
ਉਧਰੋਂ Ravneet Bittu ਆ ਗਿਆ ਹੋਣੀ ਸ਼ਾਮਤ ਨੂੰ, Ravneet Bittu ਆ ਗਿਆ।
ਹੂੰ।
Ravneet Bittu ਦਾ ਵੇਖੋ ਜਿਵੇਂ ਜੰਗ ਜਿੱਤ ਕੇ ਆਏ ਹੁੰਦੇ ਆ, ਕੁਝ ਐਸਾ ਡਾਇਲੋਗ ਵੀ ਪਹਿਲਾਂ ਬੋਲਿਆ Ravneet Bittu ਨੇ।
ਅੱਛਾ, ਉੱਥੋਂ ਸ਼ੁਰੂ ਹੋਈ ਹੈ।
ਹਾਂਜੀ, ਉਹ ਥੋੜੀ ਜੀ ਨਾ ਮਤਲਬ ਕਿ ਅੰਸ਼ਕ ਜੀ, ਸਿੰਬੋਲਿਕਲੀ ਜੀ ਆਵਾਜ਼ ਆਉਂਦੀ ਆ ਜਿੱਥੋਂ ਅੰਦਾਜ਼ਾ ਹੁੰਦਾ।
ਜੀ। ਹੂੰ।
ਉਹ ਤੋਂ ਫਿਰ ਜਿਹੜੇ Rahul Gandhi ਆ, ਉਹਨਾਂ ਦਾ ਆਪਣਾ ਅੰਦਾਜ਼ ਆ, ਉਹ ਕਹਿੰਦੇ ਕਿ hello brother, my tractor friend ਆ ਗਏ।
ਹੂੰ। <laughs>
ਟਰੈਕਟਰ ਮਤਲਬ ਕਿ ਗਦਾਰ, ਠੀਕ ਹੈ ਨਾ ਜੀ।
ਹਾਂਜੀ ਹਾਂਜੀ। ਛੱਡ ਕੇ ਗਿਆ ਜਿਹੜਾ ਵਿੱਚ ਵਿਚਾਲੇ ਹੈ।
ਅੱਗੇ ਕਿਸਾਨਾਂ ਵੇਲੇ ਵੀ ਇਹੀ ਹੁੰਦਾ ਨਾ, ਟਰੈਕਟਰ ਤੇ ਟਰੈਕਟਰ, ਗਦਾਰ ਤੇ ਟਰੈਕਟਰ।
ਹੂੰ। ਜੀ ਜੀ।
ਅੱਛਾ, ਉਹ ਫਿਰ ਉੱਥੋਂ ਕੰਮ ਚੱਲ ਪਿਆ, ਉਹ ਹੱਥ ਜਿਹਾ ਕੱਢਿਆ Rahul Gandhi ਨੇ, ਉਹ ਮਤਲਬ ਕਿ Ravneet Bittu ਕਿੱਥੇ ਹੱਥ ਮਿਲਾਉਂਦੇ ਉਹ ਅੱਜ ਕੱਲ ਤੁਹਾਨੂੰ ਪਤਾ ਹੀ ਆ, ਸਾਡੇ ਹੱਥੋਂ ਗਈ ਨੀ ਤੂੰ ਗੁੱਡੀਏ, ਹੁਣ ਉੱਚੀਆਂ ਹਵਾਵਾਂ ਵਿੱਚ ਹੋ ਗਈ।
<laughs> ਜੀ। ਹੂੰ।
ਬਈ ਉਹ Ravneet Bittu ਠਹਿਰੇ ਬਈ ਇਸ ਵੇਲੇ ਕੇਂਦਰੀ ਵਜ਼ੀਰ, ਉਹ ਮਾਰ ਕੇ ਟਰਨ ਤੇ ਤਾਂ ਨੂੰ ਪੌੜੀਆਂ ਹੀ ਚੜ ਗਏ, ਟਰੈਕਟਰ ਟਰੈਕਟਰ ਦੇ ਗਦਾਰ ਦੇ ਗਦਾਰ ਨਾਰੇ ਲੱਗ ਰਹੇ ਸੀ।
ਹੂੰ।
ਉਹਨੇ ਆਖਿਆ ਤੁਸੀਂ ਦੇਸ਼ ਹਿੱਤ ਕੰਮ ਨਹੀਂ ਕਰਦੇ, ਤੁਸੀਂ ਤੇ ਦੇਸ਼ ਵਿਰੋਧੀ ਆ। ਘੱਟ ਕਿਸੇ ਨੇ ਵੀ ਨਹੀਂ ਕੀਤੀ।
ਹੂੰ। ਜੀ।
ਇੱਕ ਟਰੈਕਟਰ ਸ਼ਬਦ ਜੇ ਗਲਤ ਹੈ ਤਾਂ ਦੇਸ਼ ਵਿਰੋਧੀ ਕਿਸੇ ਨੂੰ ਕਹਿਣਾ, ਦੇਸ਼ ਦਾ ਦੁਸ਼ਮਣ ਕਹਿਣਾ, ਇਹ ਕਿਹੜਾ ਸਹੀ ਹੈ?
ਹੂੰ, ਸਹੀ ਹੈ ਬਿਲਕੁਲ।
ਸੌਦਾ ਇੱਕੋ ਜਿਹਾ ਹੀ ਆ ਇੱਥੇ ਕੰਮ ਕਮਸਾਨ।
<laughs> ਜੀ।
ਹੁਣ ਉਹ ਅਗਲਾ ਪੜਾਅ ਸ਼ੁਰੂ ਹੋ ਗਿਆ।
ਹੂੰ।
ਸਿਰਸਾ ਸਾਹਿਬ ਆ ਗਏ ਮੈਦਾਨ 'ਚ, ਹਰਦੀਪ ਸਿੰਘ ਪੁਰੀ ਆ ਗਏ ਮੈਦਾਨ ਦੇ ਵਿੱਚ।
ਜੀ।
ਉਹਨਾਂ ਨੇ ਇਸ ਮਾਮਲੇ ਨੂੰ ਚੁੱਕ ਲਿਆ ਕਿ ਇਹ ਦਰਅਸਲ ਕੀ ਆ ਕਿ Ravneet Bittu ਦਾ ਨਹੀਂ, ਇੱਕ ਸਿੱਖ ਦਾ ਅਪਮਾਨ ਆ, ਇੱਕ ਸਿੱਖ ਨੂੰ।
ਦੇਖੋ, ਜੁੜ ਗਈ ਗੱਲ ਹੋਰ ਪਾਸੇ।
ਸਰ ਰਾਜਨੀਤੀ ਆ ਸੂਖਮ ਸਾਹਿਬ, ਰਾਜਨੀਤੀ ਦੇ ਵਿੱਚ ਤੁਸੀਂ ਆਪਣੀ ਤਲਵਾਰ ਨਾਲ ਕੱਟ ਜਾਂਦੇ ਹੋ, ਠੀਕ ਹੈ ਨਾ ਜੀ।
ਜੀ। ਹੂੰ। ਜੀ।
ਦੂਜੇ ਨੂੰ ਤੁਸੀਂ ਕਈ ਵਾਰ ਉਹਦੇ ਜਾਲ 'ਚ ਹੀ ਫਸਾ ਦਿੰਦੇ ਹੋ। ਰਾਜਨੀਤੀ ਰਾਜਨੀਤੀ ਚੰਗੇ ਦਿਮਾਗਾਂ ਦੀ ਗੰਦੀ ਖੇਡ ਹੈ ਸਾਹਿਬ।
ਹੂੰ।
ਇਹੀ ਬੰਦੇ ਜੇ ਕਿਤੇ ਵਿਗਿਆਨੀ ਹੋਣ, ਦੇਖੋ ਕਿੰਨੇ ਪ੍ਰਯੋਗ ਕਰਨ, ਕਿੰਨੀਆਂ ਕਾਢਾਂ ਕੱਢਣ, ਦਿਮਾਗ ਤਗੜੇ ਆ ਪਰ ਖੇਡ ਗੰਦੀ ਆ।
<laughs> ਵਾਕਈ। ਜੀ।
ਮੈਂ ਤੇ ਜਿੰਨਾ ਵੀ ਸਮਝਿਆ ਨਾ ਸਾਰਾ ਲਘੁੱਤਮ ਕੱਢ ਕੇ ਕਿ ਇਹ ਚੰਗੇ ਦਿਮਾਗਾਂ ਦੀ ਗੰਦੀ ਖੇਡ ਆ ਰਾਜਨੀਤੀ, ਤੇ ਚੱਲਦੀ ਹੈ, ਇਸ ਤਰ੍ਹਾਂ ਹੀ ਚੱਲਦੀ ਹੈ ਸਭ, ਤੇ ਟਸਲੀ ਇਦਾਂ ਹੀ ਚੱਲਦੀ ਆ।
ਹੂੰ। ਹੂੰ। ਜੀ ਜੀ।
ਤਾਂ ਹੁਣ ਕੁੱਲ ਮਿਲਾ ਕੇ ਕਹਿ ਲੋ ਕਿ ਮਾਮਲਾ ਦੂਸਰੀ ਦਿਸ਼ਾ ਵੱਲ ਵੱਧ ਗਿਆ।
ਹੂੰ।
Ravneet Bittu ਤੇ ਪੌੜੀਆਂ ਚੜ ਗਏ, ਪਰ ਇਹ ਮਸਲਾ ਤਾਂ ਨੂੰ ਚੜ ਗਿਆ।
<laughs> ਜੀ।
ਕੰਮ ਲਾਲਾ ਲਾਲਾ ਵਾਲਾ ਹੀ ਆ, ਖੜਕਾ ਦੜਕਾ ਹੋ ਜੂ ਨਹੀਂ ਤੇਰੇ ਪਿੱਛੇ ਖੜਕਾ ਦੜਕਾ ਹੋ ਜੂ। ਇੱਧਰ ਇੱਧਰ ਦੋਵੇਂ ਸਾਬਕਾ ਯਾਰ ਭਿੜ ਗਏ,
ਹੂੰ।
ਤਲਵੀਰ ਤੇ ਦੂਜੇ ਪਾਸੇ ਸੁਖਬੀਰ ਵੀਰ ਦੇ ਸਾਲਾ ਸਾਹਿਬ, ਇਹ ਆਮੋ ਸਾਹਮਣੇ ਮਜੀਠੀਆ।
ਜੀ ਜੀ ਜੀ। ਹੂੰ।
ਉਧਰ ਉਧਰ ਵੀ ਪੁਰਾਣੇ ਯਾਰ। ਹੁਣ ਦੇਖੋ ਉਹ ਟਰੈਕਟਰ ਕਿਸ ਸੰਦਰਭ ਚ ਕਹਿ ਰਹੇ ਆ ਕਿ ਬਾਈ ਯੂਥ ਦੇ ਪ੍ਰੈਜ਼ੀਡੈਂਟ ਇਹਨਾਂ ਨੂੰ ਬਣਾਇਆ, ਤਿੰਨ ਵਾਰ ਸ਼ਾਇਦ ਇਹ ਮੈਂਬਰ ਪਾਰਲੀਮੈਂਟ ਰਹੇ ਆ, ਉਹ ਉਸ ਪੱਖ ਤੋਂ ਕਹਿੰਦੇ ਹੋਣਗੇ।
ਹਾਂਜੀ ਹਾਂਜੀ। ਹੂੰ। ਹੂੰ, ਕਾਂਗਰਸ ਵੱਲੋਂ।
ਹਾਂਜੀ ਬਾਈ ਉਸ ਪੱਖ ਤੋਂ ਕਹਿੰਦੇ ਆ, ਪਰ ਇਧਰੋਂ Ravneet Bittu ਹੋਰਾਂ ਨੇ ਵੀ ਕੋਈ ਕਸਰ ਨਹੀਂ ਛੱਡੀ। ਇਹ ਕਹਿੰਦੇ ਵੀ ਤੁਸੀਂ ਦੇਸ਼ ਵਿਰੋਧੀ ਹੋ, ਦੇਸ਼ ਦੇ ਦੁਸ਼ਮਣ ਹੋ। ਬਸ ਇਹੀ ਕੰਮ ਚੱਲਦਾ ਪਿਆ ਉੱਥੇ ਸੰਸਦ ਦੇ ਵਿੱਚ।
ਬਾ ਰੰਗ ਤਮਾਸ਼ਾ ਜਿਹਾ ਹੋ ਜਾਂਦਾ, ਲੋਕ ਵੇਖ ਲੈਂਦੇ ਆ, ਸੁਣ ਲੈਂਦੇ।
ਅੱਛਾ, ਉਹੀ ਗੱਲ ਹੈ ਕਿ ਕਿੱਥੇ ਤੇ ਉਸ ਕਿਤਾਬ ਤੇ ਚਰਚਾ ਹੋਣੀ ਚਾਹੀਦੀ ਸੀ ਕਿ ਬਈ ਗੱਲ ਇਹ ਆ, ਮਸਲਾ ਇਸ ਦੇਸ਼ ਦੇ ਵਿੱਚ ਜਿਹੜਾ ਖੜਾ ਕਰਨ ਦੀ ਜ਼ਰੂਰਤ ਹੈ ਉਹ ਇਹ ਆ ਕਿ ਇੱਕ ਫੌਜ ਮੁਖੀ ਨੂੰ ਜੇ ਤੁਸੀਂ ਇਹ ਕਹਿੰਦੇ ਹੋ ਕਿ ਤੂੰ, ਮੈਂ ਤੁਹਾਨੂੰ ਕੱਲ ਦੱਸਿਆ ਸੀ ਟਾਈਮਲਾਈਨ ਮੁਤਾਬਕ ਕਿ ਨਰਵਨੇ ਸਾਹਿਬ ਨੂੰ ਮੋਦੀ ਸਾਹਿਬ ਦਾ ਜਵਾਬ ਦਿੰਦੇ ਰਾਜਨਾਥ ਕਿ ਜੋ ਉਚਿਤ ਸਮਝੇ ਆਪ ਵਹਿ ਕਰੇ।
ਹੂੰ ਹੂੰ ਬਿਲਕੁਲ। ਹੂੰ
ਬਈ ਜੇ ਤੁਸੀਂ ਉਹਨੂੰ ਕਹਿ ਸਕਦੇ ਹੋ ਨਰਵਨੇ ਸਾਹਿਬ ਉਸ ਸਮੇਂ ਜਿਹੜੇ ਮਿਲਟਰੀ ਦੇ ਚੀਫ ਸਨ, ਤੇ ਫਿਰ ਆਪਦੀ ਮਰਜ਼ੀ ਨਾਲ ਉਹਨੂੰ ਕਿਤਾਬ ਵੀ ਲਿਖ ਲੈਣ ਦਿਓ।
ਜੀ,
ਉਹ ਵੀ ਹੁਣ ਮਸਲਾ ਤੇ ਇਹ ਹੋਣਾ ਚਾਹੀਦਾ ਸੀ ਕਿ ਬਈ ਜੇ ਨਰਵਨੇ ਸਾਹਿਬ ਨੂੰ ਤੁਸੀਂ ਇੰਨੀ ਅਥਾਰਟੀ ਦੇ ਸਕਦੇ ਹੋ ਕਿ ਬਈ ਚਾਈਨਾ ਨਾਲ ਭਿੜਨਾ ਹੈ ਕਿ ਨਹੀਂ,
ਹਾਂ, ਕਰ ਲਓ ਭਰੋਸਾ ਥੋੜਾ ਜਿਹਾ ਵੀ। ਹੂੰ ਹਾਂ, ਦੇਸ਼ ਦੀ ਸੁਰੱਖਿਆ ਜੇ ਇੱਕ ਇੰਨੇ ਭਰੋਸੇ ਤੇ ਹੋ ਸਕਦੀ ਹੈ ਤੇ ਕਿਤਾਬ ਕਿਉਂ ਨਹੀਂ ਹੋ ਸਕਦੀ?
ਤੇ ਫਿਰ ਮਸਲਾ ਤੇ ਇਹੀ ਹੈ ਨਾ ਦੇਸ਼ ਦੇ ਸਾਹਮਣੇ ਕਿ ਨਰਵਨੇ ਸਾਹਿਬ ਜੰਗ ਦਾ ਫੈਸਲਾ ਲੈਣ ਦੀ ਤੇ ਅਥਾਰਟੀ ਰੱਖਦੇ, ਆਪਦੇ ਵਿਚਾਰ ਨਹੀਂ ਪ੍ਰਗਟਾ ਸਕਦੇ, ਕਿਉਂਕਿ ਉਸ ਚੀਜ਼ ਦੇ ਵਿੱਚ ਇੱਕ ਹੋਰ ਉਲਝਣ ਹੈ।
ਹੂੰ
ਤੁਹਾਨੂੰ ਮੈਂ ਦੱਸਦਾ, ਉਸ ਕਿਤਾਬ ਨੂੰ ਗੌਰ ਨਾਲ ਪੜ੍ਹੋਗੇ ਤੇ ਜਨਾਬ ਉਹਦੇ ਵਿੱਚ ਅਗਨੀਵੀਰ ਤੇ ਵੀ ਮਸਲਾ ਹੈ, ਬਹੁਤ ਵੱਡਾ ਖੁਲਾਸਾ ਹੈ।
ਜੀ ਜੀ।
ਹਾਂਜੀ, ਉਹ ਚੀਜ਼ ਉਹੀ ਤੇ ਮੈਂ ਕਹਿੰਦਾ ਨਾ, ਰੌਲਾ ਸਿਆਪਾ ਤੇ ਇਸੇ ਗੱਲ ਦਾ, ਇੱਕ ਗੱਲ ਥੱਲੇ ਇੱਥੇ ਹਜ਼ਾਰ ਗੱਲ ਛੁਪ ਜਾਂਦੀ ਹੈ।
ਛੁਪ ਜਾਂਦੀ ਹੈ, ਜਿਹੜੀ ਜ਼ਰੂਰੀ ਹੁੰਦੀ ਉਹ ਰਹਿ ਜਾਂਦੀ ਹੈ ਬਾਕੀ।
ਅਗਨੀਵੀਰ ਦੀ ਜਿਹੜੀ ਸਕੀਮ ਸੀ, ਇਹਦੇ ਚ ਨਰਵਣੇ ਸਾਹਿਬ ਕਹਿੰਦੇ ਆ ਕਿ ਬਈ ਪਹਿਲਾਂ ਸਾਡੀ ਜਿਹੜੀ ਮਤਲਬ ਕਿ ਯੋਜਨਾ ਸੀ ਉਹ ਪਝੱਤਰ ਪਰਸੈਂਟ ਰੁਜ਼ਗਾਰ ਦੇਣ ਦੀ ਸੀ, ਪੱਕੀ ਭਰਤੀ, ਬਾਅਦ ਚੋਂ ਪੱਚੀ ਕਰਤੀ ਇਹਨਾਂ ਨੇ।
ਜੀ। ਹੂੰ
ਕਿੱਡੀ ਵੱਡੀ ਗੱਲ ਹੈ ਨਾ ਕਿ ਹਾਂਜੀ ਹਾਂਜੀ ਸਰ ਹਾਂਜੀ, ਤੋਂ ਮਤਲਬ ਕਿ ਇਹਨਾਂ ਚੀਜ਼ਾਂ ਤੇ ਖੁੱਲਮ ਖੁੱਲੀ ਬਹਿਸ ਹੋਣੀ ਚਾਹੀਦੀ ਸੀ ਕਿ ਛਪੰਜਾ ਇੰਚ ਵਾਲਾ ਸੀਨਾ ਭਾਈ ਕਿਉਂ ਸੁੰਗੜ ਰਿਹਾ, ਕਿ ਜੇ ਕ੍ਰੈਡਿਟ ਮੰਨ ਲਓ ਲੈਣ ਦੀ ਵਾਰੀ ਆਉਂਦੀ ਫਿਰ ਕੌਣ ਅੱਗੇ ਆਉਂਦਾ?
ਘੱਟ ਹੀ ਬਚ ਗਈ ਹੈ, ਪਹਿਲਾਂ ਪੱਚੀ ਪਰਸੈਂਟ ਬਚਦੀ ਸੀ, ਹੁਣ ਪੱਚੀ ਪਰਸੈਂਟ ਹੀ ਰਹਿ ਗਈ। ਹੂੰ ਜੀ। ਹੂੰ ਤੁਸੀਂ ਹੋਣਾ ਸੀ ਬਿਲਕੁਲ।
ਇੱਕ ਫੌਜ ਮੁਖੀ ਕੀ ਆਪਣੀ ਕਿਤਾਬ ਨਹੀਂ ਲਿਖ ਸਕਦਾ?
ਹੂੰ
ਜੇ ਨਹੀਂ ਲਿਖ ਸਕਦਾ, ਸਾਲ ਡੇਢ ਸਾਲ ਚ ਤੁਸੀਂ ਫੈਸਲਾ ਕਿਉਂ ਨਹੀਂ ਕੀਤਾ?
ਜੀ।
ਬੜੀਆਂ ਵੱਡੀਆਂ ਗੱਲਾਂ ਦੇ ਜਵਾਬ ਮਿਲਣੇ ਚਾਹੀਦੇ ਸੀ, ਪਰ ਰੌਲਾ ਜਿਹੜਾ ਉਹ ਕਿਸੇ ਹੋਰ ਪਾਸੇ ਹੀ ਲੈ ਗਿਆ ਕਹਾਣੀ ਨੂੰ ਖਿੱਚ ਕੇ।
ਹੂੰ ਜੀ ਜੀ ਜੀ। ਮਿਹਰਬਾਨੀ ਦੋਸਤੋ, ਮਿਹਰਬਾਨੀ ਜੀ, ਧੰਨਵਾਦ ਤੁਹਾਡਾ। ਵਾਕਈ ਬਹੁਤ ਸਾਰੇ ਮਸਲੇ ਨੇ ਆ ਜਿਹੜੀ ਤੁਸੀਂ ਗੱਲ ਨਵੀਂ ਦੱਸੀ ਹੈ ਤੇ ਇਹਦੇ ਤੇ ਚਰਚਾ ਹੋਣੀ ਚਾਹੀਦੀ ਸੀ, ਚਰਚਾ ਪਹਿਲੇ ਦਿਨੋਂ ਨਹੀਂ ਹੋਈ, ਕਿੰਨਾ ਲੋਕਾਂ ਨੇ ਰੌਲਾ ਪਾਇਆ, ਨੌਜਵਾਨਾਂ ਨੇ ਪਾਇਆ, ਚੁੱਪ ਚਪਾਤੇ ਹੋਏ ਕੰਮ।
ਚਰਚਾ ਚੰਗੇ ਪਾਸੇ ਹੁੰਦੀ ਨਹੀਂ ਹੈ ਨਾ। ਸੂਖਮ ਸਾਹਿਬ ਜਿਹੜਾ ਕਿਸ ਬਾਤ ਕਾ ਰੋਣਾ ਹੈ, ਕਿਸ ਬਾਤ ਪੇ ਰੋਤੇ ਹੋ। ਗੱਲ ਇਹ ਆ ਕਿ ਬਈ ਅਸੀਂ ਜਿਵੇਂ ਪੰਜਾਬੀ ਇੱਥੇ ਕੁਝ ਬੰਦੇ ਪਿੱਟਦੇ ਆ, ਉਹ ਮੁੱਦੇ ਦੀ ਗੱਲ ਕਰੋ, ਇਹ ਮੁੱਦੇ ਦੀ ਗੱਲ ਕਰੋ, ਕਿੱਧਰ ਤੁਰੇ ਫਿਰਦੇ ਜੇ?
ਹੂੰ ਹੂੰ
ਕੋਈ ਕਿਸੇ ਨੂੰ ਕੰਧੇੜਿਆਂ ਤੇ ਚੱਕੀ ਫਿਰਦਾ, ਕੋਈ ਕਿਸੇ ਨੂੰ ਚੱਕੀ ਫਿਰਦਾ।
ਜੀ।
ਕਦੇ ਘੋੜਿਆਂ ਤੇ ਲੜਾਈ ਸ਼ੁਰੂ ਹੋ ਜਾਂਦੀ ਆ, ਕਦੇ ਕੱਟਿਆਂ ਤੇ ਸ਼ੁਰੂ ਹੋ ਜਾਂਦੀ ਹੈ, ਕਦੇ ਕੁੱਕੜਾਂ ਤੇ ਸ਼ੁਰੂ ਹੋ ਜਾਂਦੀ ਆ, ਕਦੇ ਟੋਚਨਾਂ ਤੇ ਸ਼ੁਰੂ ਹੋ ਜਾਂਦੀ।
ਹੂੰ
ਉਹ ਗੱਲ ਮੁੱਦਿਆਂ ਦੀ ਕਰੋ। ਤੇ ਉਧਰ ਵੀ ਉਹੀ ਹਾਲ ਆ ਸਰ, ਉੱਤੇ ਵੀ ਉਹੀ ਹਾਲ ਆ, ਬੁਰਾ ਹਾਲ ਆ।
ਹੂੰ
ਬਸ ਇੱਥੇ ਅੰਨਾ ਮਾਰੇ ਅੰਨੀ ਨੂੰ ਤੇ ਘਸੁੰਨ ਵੱਜੇ ਥੰਮੀ ਨੂੰ, ਉਹ ਹਾਲ ਹੋਇਆ ਪਿਆ ਸਾਹਿਬ।
ਹੂੰ ਜੀ ਜੀ, ਬਿਲਕੁਲ ਬਿਲਕੁਲ ਜੀ। ਬਿਰਲਾ ਸਾਹਿਬ ਤੇ ਸਰਕਾਰ ਦੇ ਪੱਖ ਦੀ ਹੀ ਗੱਲ ਕਰਦੇ ਨੇ, ਰੱਬ ਸੁੱਖ ਰੱਖੇ ਬਾਈ ਜੀ ਕਹਿ ਰਹੇ। ਬਿਲਕੁਲ ਜੀ, ਅਸੀਂ ਵੀ ਇਹੋ ਹੀ ਗੱਲ ਕਰ ਰਹੇ ਹਾਂ ਤੇ ਕੁਝ ਦੋਸਤ ਹਰਦੀਪ ਪੁਰੀ ਸਾਹਿਬ ਹੋਰਾਂ ਤੇ ਸਵਾਲ ਕਰ ਰਹੇ ਨੇ ਐਪਸਟਾਈਨ ਫਾਈਲਸ ਦੇ ਨਾਲ ਜੋੜ ਕੇ।
ਹਾਂ ਬਿਲਕੁਲ, ਉਹਦੇ ਤੇ ਬੋਲਣ ਦੀ ਜ਼ਰੂਰਤ ਹੈ।
ਜੀ।
ਐਪਸਟੀਨ ਫਾਈਲਸ ਤੇ ਬੋਲੋ ਨਾ, ਅੰਬਾਨੀ ਵੀ ਨਹੀਂ ਬੋਲ ਰਿਹਾ ਤੇ ਬਈ ਮੋਦੀ ਸਾਹਿਬ ਨੇ ਤੇ ਬੋਲਣਾ ਹੀ ਕੀ, ਉਹਦੇ ਤੇ ਬੋਲੋ, ਗੱਲ ਕਰੋ ਉਹਦੇ ਤੇ।
ਹੂੰ ਹੂੰ ਜੀ ਜੀ।
ਐਪਸਟੀਨ ਫਾਈਲਸ ਦੇ ਵਿੱਚ ਐਪਸਟੀਨ ਤੇ ਕਹਿ ਰਿਹਾ ਕਿ ਮੋਦੀ ਸਾਹਿਬ ਨੇ ਡਾਂਸ ਕੀਤਾ, ਡਾਂਸ ਮਤਲਬ ਬ੍ਰੇਕ ਡਾਂਸ।
ਹੂੰ। ਦੇ ਠੁਮਕੇ ਤੇ ਠੁਮਕਾ।
ਹਾਂ, ਨੀ ਲੱਕ ਤੇਰਾ ਠੁਮਕੇ ਤੇ ਠੁਮਕਾ ਮਾਰੇ, ਨੀ ਲੱਕ ਤੇਰਾ ਠੁਮਕੇ ਤੇ ਠੁਮਕਾ ਮਾਰੇ।
ਜੀ, ਜਸ ਚਾਵਲਾ ਸਾਹਿਬ ਕਹਿੰਦੇ ਕਿ ਛਪੰਜਾ ਇੰਚ ਦਾ ਸੀਨਾ ਤੇ ਐਪਸਟਾਈਨ ਫਾਈਲਾਂ ਦੇ ਵਿੱਚ ਗੂੰਜ ਰਿਹਾ। ਬਾਈ ਜੀ, ਉਹ ਕੀ ਕਰੀਏ ਹੁਣ, ਅਸੀਂ ਤੇ ਪੁੱਛ ਰਹੇ ਹਾਂ, ਨਹੀਂ ਦੱਸ ਰਿਹਾ ਕੋਈ, ਨਹੀਂ ਦੱਸ ਰਿਹਾ ਕੋਈ।
ਨਹੀਂ ਦੇਖੋ, ਗੱਲ ਇਹ ਆ ਕਿ ਅਸੀਂ ਤੇ ਚਲੋ ਠੀਕ ਆ, ਜੋ ਸਾਡੇ ਕੋਲ ਮੰਚ ਆ, ਜੋ ਸਾਡੀ ਆਵਾਜ਼ ਆ, ਜੋ ਸਾਡੀ ਰੀਚ ਆ, ਅਸੀਂ ਉਹਦੇ ਮੁਤਾਬਕ ਸਵਾਲ ਕਰਦੇ ਆ।
ਹੂੰ। ਜੀ।
ਲੋਕ ਵੀ ਤੇ ਕਰਨਾ, ਉਹਨਾਂ ਨੇ ਆਉਣਾ ਸਾਡੇ ਸਟੂਡੀਓ 'ਚ ਥੋੜੀ ਆ ਕੇ ਵੋਟਾਂ ਮੰਗਣਗੇ ਸਾਡੇ ਤਾਂ, ਮਤਲਬ ਕਿ ਇੱਥੇ ਸਾਡੇ ਕੋਲ ਆ ਕੇ ਥੋੜੀ ਉਹ ਕਹਿੰਦੇ ਸਾਨੂੰ ਵੋਟਾਂ ਪਾਓ।
ਜੀ।
ਠੀਕ ਹੈ, ਸਾਡੇ ਨਾਲ ਯਾਰੀ ਦੋਸਤੀ ਮਿੱਤਰਤਾ, ਸਾਡੇ ਕੋਲ ਤਾਂ ਵੱਧ ਤੋਂ ਵੱਧ ਆ ਕੇ ਅਗਲਾ ਕੌਫੀ ਪੀ ਜਾਏਗਾ, ਚਾਰ ਸਾਡੇ ਕੋਲ ਲਾਂਭੇ ਸੁਣ ਜਾਏਗਾ।
ਹੂੰ। ਜੀ।
ਅਸੀਂ ਤਾਂ ਸੁਣਾ ਦਿੰਨੇ ਸਭ ਆਫ the record ਵੀ ਆ, ਸੂਖਮ ਸਾਹਿਬ ਨੂੰ ਪਤਾ ਕਿ ਕਿਸ ਤਰ੍ਹਾਂ ਦੀਆਂ ਗੱਲਾਂ ਕਰੀਦੀਆਂ ਅਸੀਂ।
ਜੀ।
ਆਹੀ ਉਹਨਾਂ ਨੇ ਵੋਟਾਂ ਦੇ ਆ ਕੇ ਤੁਹਾਡੇ ਤੋਂ ਮੰਗਣਗੀਆਂ ਸਰ, ਤੇ ਉਦੋਂ ਉਦੋਂ ਆਪਣੇ ਮੰਜੇ ਤੇ ਆ ਕੇ ਟੁੱਟੇ ਜੇ ਤੇ ਕੋਈ ਬਹਿ ਜਾਂਦਾ ਤੇ ਆਪਾਂ ਲੱਗਦਾ ਕਿ ਬਾਈ ਬਸ ਉਹ ਆਪਣੀ ਪੀ ਕੇ ਉਹ ਜਿਹੜੀ ਚਾਹ ਚੂ ਬਸ ਠੀਕ ਹੈ ਜੀ, ਸਾਡੇ ਘਰੋਂ ਚਾਹ ਪੀ ਗਿਆ ਅਗਲਾ, ਸਾਡੇ ਵਿਆਹ ਤੇ ਆ ਗਿਆ, ਭੋਗਾਂ ਤੇ ਆ ਗਿਆ।
ਹੂੰ। ਹੂੰ।
ਅਰੇ ਸਰ, ਉਹਨਾਂ ਨੂੰ ਸੱਦ ਕੇ ਕੀ ਕਰਨਾ ਜੇ?
ਇੰਨੇ ਨਾਲ ਅਸੀਂ ਰਾਜ਼ੀ ਹੋ ਜਾਂਦੇ ਹਾਂ। ਜੀ।
ਤੁਹਾਡਾ ਤੁਹਾਡੇ ਵਿਆਹ ਦਾ ਕੀ ਲਗਨ ਨਹੀਂ ਨਿਕਲਦਾ ਉਹਦੇ ਤੋਂ ਬਗੈਰ?
ਹੂੰ।
ਸਾਏ ਚਿੱਠੀ ਨਹੀਂ ਤੁਰਦੀ ਤੁਹਾਡੀ? ਤੁਹਾਡੇ ਭੋਗ ਤੇ ਕੀ ਵੀ ਉੱਥੇ ਗਾ ਬੇਬੇ ਬਾਪੂ ਨੂੰ ਉੱਥੇ ਨਰਕ ਸੁਰਗ 'ਚ ਕੋਈ ਸੀਟ ਨਹੀਂ ਮਿਲਦੀ ਇਹਨਾਂ ਦੇ ਆਏ ਤੋਂ ਬਗੈਰ?
ਜੀ।
ਤੁਸੀਂ ਵੀ ਖਹਿੜਾ ਛੱਡੋ, ਸਵਾਲ ਕਰੋ ਇਹਨਾਂ ਨੂੰ, ਇਹਨਾਂ ਨੂੰ ਪੁੱਛੋ, ਇਹਨਾਂ ਦਾ ਰਿਪੋਰਟ ਕਾਰਡ ਮੰਗੋ ਪੰਜ ਸਾਲਾਂ ਦਾ।
ਇੱਕ ਵਾਰੀ।
ਰਿਪੋਰਟ ਕਾਰਡ ਮੰਗੋਗੇ ਤੇ ਤੁਹਾਨੂੰ ਸਬਜੈਕਟ 'ਚੋਂ ਪਤਾ ਲੱਗ ਜੂ ਮੈਥ 'ਚੋਂ ਕਿੱਥੇ ਖਲੋਤੇ ਨੇ, ਅੰਗਰੇਜ਼ੀ 'ਚੋਂ ਕਿੱਥੇ ਖਲੋਤੇ ਨੇ, ਤੁਹਾਡੇ ਕੱਸੀ ਦਾ ਮੋਘੇ ਦਾ ਕੀ ਕੰਮ ਹੋਇਆ, ਬਿਜਲੀ ਦਾ ਕੀ ਕੰਮ ਹੋਇਆ, ਨਵੇਂ ਮੋਟਰ ਕਨੈਕਸ਼ਨ ਕਿੰਨੇ ਲੱਗੇ ਆ, ਛੱਪੜਾਂ ਦੀ ਸਫਾਈ ਕਿੰਨੀ ਹੋਈ ਆ, ਬੱਚਿਆਂ ਦੇ ਸਕੂਲ 'ਚ ਕੀ ਹੋਇਆ, ਕਿੰਨੇ ਇਹਨਾਂ ਨੇ ਉਦਘਾਟਨ ਕੀਤੇ ਆ, ਕੀ ਸਾਰਾ ਕੁਝ ਆ ਜਾਏਗਾ ਸਾਹਮਣੇ।
ਹੂੰ। ਜੀ। ਹੂੰ। ਜੀ, ਬਿਲਕੁਲ ਬਿਲਕੁਲ।